ਵਜਾਵੇ ਜੋਗੀ, ਐਸੀ ਬੀਨ ਵਜਾਵੇ।
ਐਸੀ ਬੀਨ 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 ਵਜਾਵੇ ਜੋਗੀ, ਐਸੀ ਬੀਨ ਵਜਾਵੇ। ਮਨ ਮੇਰੇ ਨੂੰ ਭਾਵੇ ਜੋਗੀ, ਮਨ ਮੇਰੇ
ਭਾਵੇ ਜੋਗੀ, ਮਨ ਮੇਰੇ ਨੂੰ ਭਾਵੇ।
ਜੋਗੀਆ।
ਮੇਰੀ
ਸਾਡੇ ਭਾਜੀ ਗੁਰਮੀਤ ਸਿੰਘ ਜੀ ਭੋਲਾ ਜੀ, ਆਮ ਆਦਮੀ ਪਾਰਟੀ, ਸਾਡੇ ਕੋਲ ਸਾਰੀਆਂ ਪਾਰਟੀਆਂ ਮੌਜੂਦ ਆ। ਬਹੁਤ ਸਾਰਾ ਮਾਣ ਕਰਦੇ, ਦਾਤਾ ਚੜ੍ਹਦੀ ਕਲਾ ਬਖਸ਼ੇ। ਆਹ ਜੀ। ਇੱਟ ਖੜਕੇ ਕੁੱਕੜ ਵੱਜੇ, ਤੱਤਾ ਹੋਵੇ ਚੁੱਲ੍ਹਾ। ਔਰ ਫਕੀਰ ਤੇ ਰੱਜ ਰੱਜ ਖਾਵਣ, ਉਹ ਰਾਜੀ ਹੋਵੇ ਬੁੱਲ੍ਹਾ।
ਰਾਜੀ ਹੋਵੇ ਬੁੱਲ੍ਹਾ, ਓ ਰਾਜੀ ਹੋਵੇ ਬੁੱਲ੍ਹਾ।
ਇੱਟ ਖੜਕੇ ਕੁੱਕੜ ਵੱਜੇ, ਤੱਤਾ ਹੋਵੇ ਚੁੱਲ੍ਹਾ। ਔਰ ਫਕੀਰ ਤੇ ਰੱਜ ਰੱਜ ਖਾਵਣ, ਰਾਜੀ ਹੋਵੇ ਬੁੱਲ੍ਹਾ।
ਰਾਜੀ ਹੋਵੇ ਬੁੱਲ੍ਹਾ, ਰਾਜੀ ਹੋਵੇ ਬੁੱਲ੍ਹਾ।
ਜਦੋਂ ਹੋ ਜਾਂਦਾ ਏ ਪਿਆਰ, ਹੋ ਜਾਂਦਾ ਏ ਪਿਆਰ ਤੇ ਨੱਚਣਾ ਪੈਂਦਾ ਏ। ਸਾਹਮਣੇ ਹੋਵੇ ਯਾਰ ਨੱਚਣਾ ਪੈਂਦਾ ਏ।
ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ।
ਆ ਜਾ ਯਾਰ ਦੇ ਦੀਦਾਰ, ਸੋਹਣਾ ਯਾਰ ਦੇ ਦੀਦਾਰ। Thank you. ਮਾਤਾ ਜੀ ਨੇ ਤਾੜੀ ਵਜਾਈ ਆਪਣੇ ਆਪ, ਸਾਰੇ ਵਜਾ ਲਿਆ ਕਰੋ ਯਾਰ ਤਾੜੀ ਦੇ ਤੇ ਕੋਈ ਖਾਸ ਗੱਲ ਨਹੀਂ, ਇਹਦੇ ਕਿਹੜਾ ਪੈਸੇ ਲੱਗਣੇ, ਤੰਦਰੁਸਤੀ ਹੋਣੀ ਹੈ ਤੇ ਨਾ ਪੁਆਇੰਟ ਦੱਬੇ ਜਾਂਦੇ ਆ, ਆਕੂਪ੍ਰੈਸ਼ਰ ਹੋ ਜਾਂਦਾ। ਤਾੜੀ ਵਜਾ ਲਿਆ ਕਰੋ, ਪੈਸੇ ਵੀ ਦੇ ਦਿਆ ਕਰੋ, ਕੋਈ ਗੱਲ ਨਹੀਂ।
ਇਸ਼ਕ ਤੇਰੇ ਦੀ ਨਹਿਰ ਵਗੇ, ਵਿੱਚ ਨਹਾਵਣ ਸ਼ਕਲਾਂ ਵਾਲੀਆਂ। ਓ ਸ਼ਕਲਾਂ ਵੇਖ ਨਾ ਭੁੱਲ ਮੀਆਂ ਰਾਂਝੂ, ਉੱਤੋਂ ਚਿੱਟੀਆਂ ਦਿਲਾਂ ਦੀਆਂ ਕਾਲੀਆਂ। ਗੁਲਾਮ ਫਰੀਦ ਜੇ ਉਹਦੀ ਮਿਹਰ ਹੋ ਜਾਏ, ਐਬਾਂ ਵਾਲਿਆਂ ਦੇ ਮੱਥੇ ਤੇ ਲਾਲੜੀਆਂ। ਐਨ ਇਸ਼ਕ ਜਿਨ੍ਹਾਂ ਨੂੰ ਲੱਗ ਜਾਂਦਾ, ਸੁੱਕ ਜਾਂਦੇ ਨੇ ਵਾਂਗੀਆਂ ਕਲੀਆਂ ਦੇ। ਕੁਝ ਸੁੱਕ ਜਾਂਦੇ, ਕੁਝ ਮੁੱਕ ਜਾਂਦੇ, ਮੁੱਕ ਜਾਂਦੇ, ਰਹਿੰਦੇ ਮਾਰ ਦਿੰਦੇ ਲੋਕੀ।